ਬਾਲਿਆਂ ਵਾਲੀ ਛੱਤ ਡਿੱਗ ਜਾਂਦੀ ਹੈ ਔਰ ਘਰ ਦੀ ਛੱਤ ਡਿੱਗਣ ਕਰਕੇ ਪੰਜ ਜੀ ਜਿਹੜੇ ਇੱਕੋ ਕਮਰੇ ਦੇ ਵਿੱਚ ਸੁੱਤੇ ਹੋਏ ਸੀ, ਇੱਕੋ ਛੱਤ ਦੇ ਹੇਠਾਂ ਸੁੱਤੇ ਹੋਏ ਸੀ, ਪੰਜਾਂ ਜੀਆਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਪੂਰਾ ਪਿੰਡ ਇਕੱਠਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜਾ ਹੀ ਦਰਦਨਾਕ ਤੇ ਭਿਆਨਕ ਹਾਦਸਾ ਵਾਪਰਿਆ ਹੈ। ਘਰ ਦੇ ਅ, ਬਾਲਿਆਂ ਵਾਲੀ ਛੱਤ ਸੀ ਘਰ ਦੀ ਔਰ ਪੰਜ ਪਰਿਵਾਰਕ ਮੈਂਬਰ ਅ, ਇੱਕੋ ਛੱਤ ਦੇ ਹੇਠਾਂ ਸੁੱਤੇ ਹੋਏ ਸੀ, ਤਾਂ ਬਾਲਿਆਂ ਵਾਲੀ ਛੱਤ ਤੜਕਸਾਰ, ਜਿਵੇਂ ਲੋਕਾਂ ਦਾ ਕਹਿਣਾ ਹੈ ਕਿ ਸਵੇਰੇ ਚਾਰ ਤੋਂ ਪੰਜ ਵਜੇ ਦੇ ਦਰਮਿਆਨ ਇਹ ਬਾਲਿਆਂ ਵਾਲੀ ਛੱਤ ਜਿਹੜੀ ਹੈ ਪਰਿਵਾਰਕ ਮੈਂਬਰਾਂ ਤੇ ਡਿੱਗ ਜਾਂਦੀ ਹੈ ਔਰ ਛੱਤ ਡਿੱਗਣ ਦੇ ਕਾਰਨ ਪਰਿਵਾਰ ਦੇ ਪੰਜ ਜੀ ਉਸੇ ਛੱਤ ਦੇ ਹੇਠਾਂ ਆ ਜਾਂਦੇ ਨੇ ਔਰ ਉਹਨਾਂ ਦੇ ਕੋਲੋਂ ਬਾਹਰ ਤੱਕ ਨਹੀਂ ਨਿਕਲਿਆ ਜਾਂਦਾ, ਤਾਂ ਮੌਕੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਔਰ ਆਂਢੀਆਂ ਗਵਾਂਢੀਆਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਘਰ ਦੀ ਛੱਤ ਡਿੱਗੀ ਹੋਈ ਹੈ, ਤਾਂ ਅ, ਘਰ ਦੇ ਵਿੱਚ ਇਕੱਠ ਹੋ ਜਾਂਦਾ ਹੈ। ਆਂਢ ਗੁਆਂਢ ਦੇ ਲੋਕ ਘਰ ਦੇ ਵਿੱਚ ਇਕੱਠੇ ਹੁੰਦੇ ਨੇ। ਜਦੋਂ ਦੇਖਿਆ ਕਿ ਘਰ ਦੇ ਪੰਜੇ ਜੀ ਜਿਹੜੇ ਹੈ ਉਹ ਛੱਤ ਦੇ ਹੇਠਾਂ ਆ ਜਾਂਦੇ ਨੇ, ਤਾਂ ਪਰਿਵਾਰਕ ਮੈਂਬਰਾਂ ਨੂੰ ਕੱਢਣ ਦੀ ਕੋਸ਼ਿਸ਼ ਆਂਢੀਆਂ ਗੁਆਂਢੀਆਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਜਦੋਂ ਨੂੰ ਉਹਨਾਂ ਨੂੰ ਬਾਹਰ ਕੱਢਿਆ ਗਿਆ, ਛੱਤ ਦੇ ਹੇਠੋਂ ਕੱਢਿਆ ਗਿਆ, ਮਲਬੇ ਦੇ ਢੇਰ ਦੇ ਹੇਠੋਂ, ਤਾਂ ਉਹਨਾਂ ਨੇ ਆਪਣੇ ਦਮ ਤੋੜ ਦਿੱਤੇ ਸੀ। ਦੋਨੋਂ ਹਸਬੰਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਜਿਹੜੇ ਸੀ, ਔਰ ਬੱਚੇ ਵੀ ਸਤਾਰਾਂ ਤੋਂ ਅਠਾਰਾਂ ਅਠਾਰਾਂ ਸਾਲ ਦੇ ਭਰ ਜਵਾਨੀ ਦੇ ਬੱਚੇ ਦੱਸੇ ਜਾ ਰਹੇ ਨੇ। ਤਾਂ ਇਹ ਬਹੁਤ ਵੱਡਾ ਕਹਿਰ ਹੋਇਆ ਹੈ। ਪੰਜਾਬ ਦੇ TarnTaran ਜ਼ਿਲ੍ਹੇ ਦਾ ਇਹ ਪਿੰਡ ਹੈ ਪੰਡੋਰੀ ਗੋਲਾ, ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ। TarnTaran ਦਾ ਪਿੰਡ ਹੈ ਪੰਡੋਰੀ ਗੋਲਾ। ਪੂਰੇ ਪਰਿਵਾਰ ਤੇ ਛੱਤ ਡਿੱਗੀ ਹੈ। ਇੱਕੋ ਛੱਤ ਦੇ ਹੇਠਾਂ ਗਰੀਬ ਤਬਕੇ ਦੇ ਨਾਲ ਪਰਿਵਾਰ ਸੰਬੰਧ ਰੱਖਦਾ ਸੀਗਾ ਅ, ਔਰ ਘਰ ਦੀ ਛੱਤ ਵੀ ਬਾਲਿਆਂ ਵਾਲੀ ਸੀ, ਔਰ ਜਦੋਂ ਗਾਡਰ ਬਾਲੇ ਛੱਤ ਜਿਹੜੀ ਆ ਪਰਿਵਾਰਕ ਮੈਂਬਰਾਂ ਤੇ ਡਿੱਗੀ, ਤਾਂ ਪਰਿਵਾਰਕ ਮੈਂਬਰਾਂ ਦੇ ਕੋਲੋਂ ਉਸ ਮਲਬੇ ਦੇ ਹੇਠੋਂ ਨਿਕਲਿਆ ਨਹੀਂ ਗਿਆ, ਜਿਸ ਕਾਰਨ ਪਰਿਵਾਰਕ ਮੈਂਬਰਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਘਰ ਦੇ ਵਿੱਚ ਪੰਜ ਜੀ ਸੀ ਔਰ ਪੰਜੋ ਹੀ ਇਸ ਦੁਨੀਆ ਤੋਂ ਚਲੇ ਗਏ ਨੇ ਔਰ ਬੜੀ ਦਰਦਨਾਕ ਮੌਤ ਪੰਜਾਂ ਜੀਆਂ ਨੂੰ ਮਿਲੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੰਡ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ ਹੈ। ਪੂਰੇ ਪਿੰਡ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ ਹੈ। ਇਕੱਠੇ ਹੋਏ ਨੇ ਲੋਕ ਕਿਉਂਕਿ ਇਹ ਬਹੁਤ ਵੱਡਾ ਹਾਦਸਾ ਵਾਪਰਿਆ। TarnTaran ਦੇ ਪੰਡੋਰੀ ਗੋਲਾਂ ਦੇ ਵਿੱਚ ਇਹ ਹਾਦਸਾ ਹੋਇਆ ਹੈ। ਪੰਜ ਜੀ ਇੱਕੋ ਛੱਤ ਦੇ ਹੇਠਾਂ ਸੁੱਤੇ ਸੀ। ਗਰੀਬ ਤਬਕੇ ਦੇ ਨਾਲ ਇਹ ਪਰਿਵਾਰ ਸੰਬੰਧਿਤ ਹੈ ਔਰ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਵਧੀਆ ਨਹੀਂ ਹੈ ਔਰ ਇਹ ਘਰ ਦੀ ਛੱਤ, ਇੱਕੋ ਹੀ ਕਮਰਾ ਹੈ, ਸੋ ਇਹ ਕਮਰੇ ਦੀ ਛੱਤ ਜਿਹੜੀ ਹੈ, ਪੂਰੇ ਪਰਿਵਾਰਕ ਮੈਂਬਰ ਜਿਹੜੇ ਇੱਕੋ ਛੱਤ ਦੇ ਹੇਠਾਂ ਸੁੱਤੇ ਸੀ, ਤਾਂ ਸੁੱਤਿਆਂ ਦੇ ਉੱਪਰੋਂ ਹੀ ਘਰ ਦੀ ਛੱਤ ਡਿੱਗ ਜਾਂਦੀ ਹੈ। ਬਾਲਿਆਂ ਵਾਲੀ, ਗਾਡਰਾਂ ਵਾਲੀ ਛੱਤ ਸੀ ਔਰ ਜਦੋਂ ਛੱਤ ਡਿੱਗੀ ਤਾਂ ਉਦੋਂ ਤੜਕਸਾਰ ਚਾਰ ਤੋਂ ਪੰਜ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਸੀ ਔਰ ਲੋਕਾਂ ਨੇ ਜਦੋਂ ਦੇਖਿਆ ਕਿ ਘਰ ਦੀ ਛੱਤ ਡਿੱਗੀ ਹੈ, ਕੋਈ ਵੀ ਜੀ ਬਾਹਰ ਨਹੀਂ ਨਿਕਲਿਆ, ਤਾਂ ਜਦੋਂ ਆਂਢੀਆਂ ਗੁਆਂਢੀਆਂ ਨੇ ਘਰੇ ਜਾ ਕੇ ਦੇਖਿਆ ਤਾਂ ਪਰਿਵਾਰਕ ਮੈਂਬਰ ਛੱਤ ਦੇ ਹੇਠਾਂ ਮਲਬੇ ਦੇ ਹੇਠਾਂ ਦੱਬੇ ਹੋਏ ਸੀ। ਫਿਰ ਹੋਰ ਆਂਢੀਆਂ ਗੁਆਂਢੀਆਂ ਨੂੰ ਇਕੱਠੇ ਕੀਤਾ ਗਿਆ ਤਾਂ ਮਲਬੇ ਦੇ ਹੇਠੋਂ ਬੜੀ ਮੁਸ਼ੱਕਤ ਦੇ ਨਾਲ ਲਾਸ਼ਾਂ ਜਿਹੜੀਆਂ ਉਹ ਕੱਢੀਆਂ ਗਈਆਂ ਨੇ। ਤਾਂ ਦਿਲ ਝੰਜੋੜ ਕੇ ਰੱਖ ਦਿੰਦੀ ਉਹ ਤਸਵੀਰ ਜਦੋਂ ਟੈਂਪੂ ਭਰ ਕੇ ਲਾਸ਼ਾਂ ਦਾ, ਛੋਟਾ ਹਾਥੀ ਭਰ ਕੇ ਲਾਸ਼ਾਂ ਦਾ ਇਸ ਘਰ ਦੇ ਵਿੱਚੋਂ ਨਿਕਲਿਆ, ਹਸਪਤਾਲ ਲਈ ਰਵਾਨਾ ਹੋਇਆ, ਤਾਂ ਉਹ ਕਾਲਜੇ ਦੇ ਵਿੱਚ ਧੂਹ ਪੈ ਜਾਂਦੀ ਹੈ ਉਹ ਤਸਵੀਰ ਦੇਖ ਕੇ ਕਿ ਰੱਬਾ ਕਿੱਡਾ ਵੱਡਾ ਕਹਿਰ ਜਿਹੜਾ ਆ ਉਹ ਕਰ ਦਿੱਤਾ ਹੈ ਇਸ ਪਰਿਵਾਰਕ ਜੀਆਂ ਦੇ ਨਾਲ। ਇਹ ਗਰੀਬ ਪਰਿਵਾਰ ਸੀ ਜਿਹੜਾ ਰੋਜ਼ੀ ਰੋਟੀ ਕਮਾਉਣ ਖਾਤਰ ਦਿਹਾੜੀ ਟੱਪਾ ਕਰਦਾ ਸੀਗਾ ਔਰ ਆਪਣੀ ਘਰ ਦਾ ਗੁਜ਼ਾਰਾ ਕਰਦਾ ਸੀ ਔਰ ਬੜੀ ਹੀ ਵੱਡੀ ਘਟਨਾ ਘਟੀ ਹੈ TarnTaran ਦੇ ਇਹ ਪੰਡੋਰੀ ਗੋਲਾ ਪਿੰਡ ਦੇ ਵਿੱਚ, ਜਿੱਥੇ ਪੰਜ ਜੀਆਂ ਦੇ ਉੱਪਰ ਘਰ ਦੀ ਛੱਤ ਡਿੱਗੀ ਆ ਔਰ ਘਰ ਦੀ ਛੱਤ ਡਿੱਗਣ ਦੇ ਨਾਲ ਪੰਜ ਜੀ ਮਲਬੇ ਦੇ ਹੇਠਾਂ ਦੱਬੇ ਚੁੱਕੇ ਨੇ। ਤਿੰਨ ਬੱਚੇ ਦੱਸੇ ਜਾ ਰਹੇ ਨੇ ਜਿਹੜੇ ਨੌਜਵਾਨ ਸੀ, ਸਤਾਰਾਂ ਤੋਂ ਅਠਾਰਾਂ ਸਾਲ ਦੀ ਉਮਰ ਸੀ ਤਿੰਨ ਬੱਚਿਆਂ ਦੀ ਔਰ ਦੋਨੋਂ ਜਾਣੇ ਹਸਬੰਡ ਵਾਈਫ ਆਪ ਸੀ ਔਰ ਇੱਕੋ ਛੱਤ ਦੇ ਹੇਠਾਂ ਪਏ ਸੀਗੇ। ਕਿਉਂਕਿ ਪੰਜਾਬ ਦੇ ਵਿੱਚ ਮੀਂਹ ਵੀ ਬਹੁਤ ਪੈ ਰਿਹਾ, ਦੋ ਤੋਂ ਤਿੰਨ ਦਿਨ ਹੋ ਚੁੱਕੇ ਨੇ ਲਗਾਤਾਰ ਮੀਂਹ ਪੈਂਦਿਆਂ। ਸੋ ਬਾਲਿਆਂ ਵਾਲੀ ਜਿਨ੍ਹਾਂ ਘਰਾਂ ਦੀ ਛੱਤ ਹੁੰਦੀ ਹੈ, ਸੋ ਉਹਨਾਂ ਨੂੰ ਹੀ ਪਤਾ ਹੈ ਕਿ ਕਿਵੇਂ ਉਹ ਆਪਣਾ ਗੁਜ਼ਾਰਾ ਕਰਦੇ ਨੇ। ਛੱਤਾਂ ਤੱਕ ਚੋ ਜਾਂਦੀਆਂ ਨੇ, ਉਹਨਾਂ ਨੂੰ ਮਿੱਟੀ ਪਾਉਣੀ ਪੈਂਦੀ ਆ ਬਾਰ-ਬਾਰ ਬਾਲਿਆਂ ਵਾਲੀ ਛੱਤ ਤੇ। ਤਾਂ ਉਹ ਦੌਰ ਜਿਹੜੇ ਲੋਕ ਹੰਢਾ ਰਹੇ ਨੇ ਜਾਂ ਜਿਨ੍ਹਾਂ ਨੇ ਉਹ ਦੌਰ ਦੇਖਿਆ ਕਹਿ, ਤਾਂ ਉਹ ਬਹੁਤ ਹੀ ਭਿਆਨਕ ਦੌਰ ਹੁੰਦਾ ਹੈ। ਇੱਕ ਤਾਂ ਗਰੀਬੀ ਤੇ ਇੱਕ ਉੱਪਰੋਂ ਬਾਲਿਆਂ ਵਾਲੀ ਛੱਤ ਤੇ ਦੋਨੋਂ ਲੱਕ ਤੋੜ ਦਿੰਦੇ ਨੇ ਬੰਦੇ ਦਾ। ਸੋ ਇਹ ਪਰਿਵਾਰਕ ਮੈਂਬਰ ਪੰਜ ਜੀਆਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਇੱਕ ਵਾਰੀ ਉਹ ਤੁਹਾਨੂੰ ਇਹ ਤਸਵੀਰਾਂ ਵੀ ਦਿਖਾ ਦਿੰਨੇ ਆ। ਉਹ ਚੀਕ ਚਿਹਾੜਾ ਜਿਹੜਾ ਪੂਰੇ ਘਰ ਦੇ ਵਿੱਚ ਹੁਣ ਮਚਿਆ ਹੋਇਆ, ਪੂਰਾ ਪਿੰਡ ਇਕੱਠਾ ਹੋਇਆ, ਚੀਕ ਚਿਹਾੜਾ ਮਚਿਆ, ਤਾਂ ਰੋ ਰੋ ਕੇ ਆਵਾਜ਼ਾਂ ਦਿੱਤੀਆਂ ਜਾ ਰਹੀਆਂ ਨੇ। ਰਿਸ਼ਤੇਦਾਰ ਪਹੁੰਚੇ ਨੇ ਕਿਉਂਕਿ ਪੰਜੇ ਦੇ ਪੰਜੇ ਜੀ ਇਸ ਦੁਨੀਆ ਤੋਂ ਇੱਕੇ ਸਮੇਂ ਅਲਵਿਦਾ ਆ ਗਏ ਔਰ ਬੜੀ ਭਿਆਨਕ ਮੌਤ ਮਿਲੀ ਹੈ, ਬੜੀ ਦਰਦਨਾਕ ਮੌਤ ਮਿਲੀ ਹੈ। ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ।
ਆ ਗਿਆ।
ਦੋ ਮਿੰਟ ਮੈਂ ਉੱਥੇ ਆਇਆ, ਉੱਥੇ ਰੋਕਦਾ।
ਗੱਲਬਾਤ ਹੋਈ, ਪਤਾ ਲੱਗਾ ਕਿ ਤੁਹਾਡੇ ਘਰ ਛੱਤ ਛੱਤ ਡਿੱਗ ਪਈ, ਕੋਈ ਪੰਜ ਜੀਆਂ ਡੈਥ ਹੋਈ, ਕਿਸ ਤਰ੍ਹਾਂ ਕਿੱਦਾਂ ਵਾਪਰੀ ਘਟਨਾ ਹੈ?
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤਾਂ ਦਿਨੇ ਆ ਕੇ ਵੇਖਿਆ।
ਹਾਂਜੀ, ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ, ਕੌਣ ਕੌਣ ਮੈਂਬਰ ਦੱਸੋ?
ਸੀ ਮੇਰਾ।
ਕੀ ਨਾਂ ਸੀ ਉਹਨਾਂ ਦਾ?
ਗੁਰਵਿੰਦਰ ਸਿੰਘ।
ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਡਿੱਗੀ ਆ, ਹਾਦਸਾ ਵਾਪਰਿਆ ਹਸਪਤਾਲ ਸਾਰੇ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅ- ਅਲੱਗ ਸਾਈਡ ਤੇ ਰਹਿੰਦੇ ਸੀਗੇ।
ਅੱਛਾ ਜੀ।
ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਹੂੰ ਹੂੰ
ਤਕਰੀਬਨ ਸਾਢੇ ਪੰਜ ਚਾਰ ਵਜੇ ਦੇ ਕਰੀਬ ਇਹਨਾਂ ਦੀ ਛੱਤ ਡਿੱਗੀ ਆ, ਠੀਕ ਹੈ ਜੀ। ਪਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ।
ਹੂੰ
ਠੀਕ ਹੈ ਜੀ। ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ।
ਹੂੰ
ਇਹਨਾਂ ਨੇ ਬਿਲਕੁਲ ਡੈਥ ਹੋ ਗਈ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ, ਲੜਕੀ, ਲੜਕਾ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਹੂੰ।
ਮੈਂ ਐਸਐਚਓ ਸਦਰ ਤਰਨਤਾਰਨ।
ਹਾਂਜੀ ਹਾਂਜੀ।
ਇਹ ਇੱਕ ਸਾਡੇ ਮੇਰੇ ਏਰੀਆ ਦੇ ਵਿੱਚ ਪੰਡੋਰੀ ਗੋਲਾ ਸਿੰਘ ਪਿੰਡ ਪੈਂਦਾ, ਇੱਥੋਂ ਦਾ ਗੋਇੰਦਰ ਸਿੰਘ ਜਿਹੜਾ ਇੱਕ ਅ, ਵਿਅਕਤੀ ਸੀ, ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ, ਦੋ ਲੜਕੀਆਂ, ਦੋ ਲੜਕੇ ਆ ਤੇ ਇੱਕ ਲੜਕੀ ਹੈ ਜੀ। ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ। ਮਕਾਨ ਦੇ ਜਿਹੜੇ ਇੱਕ ਬੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ, ਜਿਹੜੇ ਪਿਛਲੇ ਬੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਤੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ।
ਬਾਲਿਆਂ ਵਾਲੀ ਛੱਤ ਡਿੱਗ ਜਾਂਦੀ ਹੈ ਔਰ ਘਰ ਦੀ ਛੱਤ ਡਿੱਗਣ ਕਰਕੇ ਪੰਜ ਜੀ ਜਿਹੜੇ ਇੱਕੋ ਕਮਰੇ ਦੇ ਵਿੱਚ ਸੁੱਤੇ ਹੋਏ ਸੀ, ਇੱਕੋ ਛੱਤ ਦੇ ਹੇਠਾਂ ਸੁੱਤੇ ਹੋਏ ਸੀ, ਪੰਜਾਂ ਜੀਆਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਪੂਰਾ ਪਿੰਡ ਇਕੱਠਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜਾ ਹੀ ਦਰਦਨਾਕ ਤੇ ਭਿਆਨਕ ਹਾਦਸਾ ਵਾਪਰਿਆ ਹੈ। ਘਰ ਦੇ ਅਹ, ਬਾਲਿਆਂ ਵਾਲੀ ਛੱਤ ਸੀ ਘਰ ਦੀ ਔਰ ਪੰਜ ਪਰਿਵਾਰਕ ਮੈਂਬਰ ਅਹ, ਇੱਕੋ ਛੱਤ ਦੇ ਹੇਠਾਂ ਸੁੱਤੇ ਹੋਏ ਸੀ। ਤਾਂ ਬਾਲਿਆਂ ਵਾਲੀ ਛੱਤ ਤੜਕਸਾਰ, ਜਿਵੇਂ ਲੋਕਾਂ ਦਾ ਕਹਿਣਾ ਹੈ ਕਿ ਸਵੇਰੇ ਚਾਰ ਤੋਂ ਪੰਜ ਵਜੇ ਦੇ ਦਰਮਿਆਨ ਇਹ ਬਾਲਿਆਂ ਵਾਲੀ ਛੱਤ ਜਿਹੜੀ ਹੈ ਪਰਿਵਾਰਕ ਮੈਂਬਰਾਂ ਤੇ ਡਿੱਗ ਜਾਂਦੀ ਹੈ ਔਰ ਛੱਤ ਡਿੱਗਣ ਦੇ ਕਾਰਨ ਪਰਿਵਾਰ ਦੇ ਪੰਜ ਜੀ ਉਸੇ ਛੱਤ ਦੇ ਹੇਠਾਂ ਆ ਜਾਂਦੇ ਨੇ ਔਰ ਉਹਨਾਂ ਦੇ ਕੋਲੋਂ ਬਾਹਰ ਤੱਕ ਨਹੀਂ ਨਿਕਲਿਆ ਜਾਂਦਾ, ਤਾਂ ਮੌਕੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਔਰ ਆਂਢੀਆਂ ਗਵਾਂਢੀਆਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਘਰ ਦੀ ਛੱਤ ਡਿੱਗੀ ਹੋਈ ਹੈ ਤਾਂ ਅ, ਘਰ ਦੇ ਵਿੱਚ ਇਕੱਠ ਹੋ ਜਾਂਦਾ ਹੈ। ਆਂਢ ਗੁਆਂਢ ਦੇ ਲੋਕ ਘਰ ਦੇ ਵਿੱਚ ਇਕੱਠੇ ਹੁੰਦੇ ਨੇ। ਜਦੋਂ ਦੇਖਿਆ ਕਿ ਘਰ ਦੇ ਪੰਜੇ ਜੀ ਜਿਹੜੇ ਹੈ ਉਹ ਛੱਤ ਦੇ ਹੇਠਾਂ ਆ ਜਾਂਦੇ ਨੇ, ਤਾਂ ਪਰਿਵਾਰਕ ਮੈਂਬਰਾਂ ਨੂੰ ਕੱਢਣ ਦੀ ਕੋਸ਼ਿਸ਼ ਆਂਢੀਆਂ ਗੁਆਂਢੀਆਂ ਦੇ ਵੱਲੋਂ ਕੀਤੀ ਜਾਂਦੀ ਹੈ। ਪਰ ਜਦੋਂ ਨੂੰ ਉਹਨਾਂ ਨੂੰ ਬਾਹਰ ਕੱਢਿਆ ਗਿਆ, ਛੱਤ ਦੇ ਹੇਠੋਂ ਕੱਢਿਆ ਗਿਆ, ਮਲਬੇ ਦੇ ਢੇਰ ਦੇ ਹੇਠੋਂ, ਤਾਂ ਉਹਨਾਂ ਨੇ ਆਪਣੇ ਦਮ ਤੋੜ ਦਿੱਤੇ ਸੀ। ਦੋਨੋਂ ਹਸਬੰਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਜਿਹੜੇ ਸੀ, ਔਰ ਬੱਚੇ ਵੀ ਸਤਾਰਾਂ ਤੋਂ ਅਠਾਰਾਂ ਅਠਾਰਾਂ ਸਾਲ ਦੇ ਭਰ ਜਵਾਨੀ ਦੇ ਬੱਚੇ ਦੱਸੇ ਜਾ ਰਹੇ ਨੇ। ਤਾਂ ਇਹ ਬਹੁਤ ਵੱਡਾ ਕਹਿਰ ਹੋਇਆ ਹੈ। ਪੰਜਾਬ ਦੇ TarnTaran ਜ਼ਿਲ੍ਹੇ ਦਾ ਇਹ ਪਿੰਡ ਹੈ ਪੰਡੋਰੀ ਗੋਲਾ, ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ। TarnTaran ਦਾ ਪਿੰਡ ਹੈ ਪੰਡੋਰੀ ਗੋਲਾ। ਪੂਰੇ ਪਰਿਵਾਰ ਤੇ ਛੱਤ ਡਿੱਗੀ ਹੈ। ਇੱਕੋ ਛੱਤ ਦੇ ਹੇਠਾਂ ਗਰੀਬ ਤਬਕੇ ਦੇ ਨਾਲ ਪਰਿਵਾਰ ਸੰਬੰਧ ਰੱਖਦਾ ਸੀਗਾ ਔਰ ਘਰ ਦੀ ਛੱਤ ਵੀ ਬਾਲਿਆਂ ਵਾਲੀ ਸੀ, ਔਰ ਜਦੋਂ ਗਾਡਰ ਬਾਲੇ ਛੱਤ ਜਿਹੜੀ ਹੈ ਪਰਿਵਾਰਕ ਮੈਂਬਰਾਂ ਤੇ ਡਿੱਗੀ ਤਾਂ ਪਰਿਵਾਰਕ ਮੈਂਬਰਾਂ ਦੇ ਕੋਲੋਂ ਉਸ ਮਲਬੇ ਦੇ ਹੇਠੋਂ ਨਿਕਲਿਆ ਨਹੀਂ ਗਿਆ, ਜਿਸ ਕਾਰਨ ਪਰਿਵਾਰਕ ਮੈਂਬਰਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਘਰ ਦੇ ਵਿੱਚ ਪੰਜ ਜੀ ਸੀ ਔਰ ਪੰਜੋ ਹੀ ਇਸ ਦੁਨੀਆ ਤੋਂ ਚਲੇ ਗਏ ਨੇ ਔਰ ਬੜੀ ਦਰਦਨਾਕ ਮੌਤ ਪੰਜਾਂ ਜੀਆਂ ਨੂੰ ਮਿਲੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੰਡ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ, ਪੂਰੇ ਪਿੰਡ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ ਹੈ। ਇਕੱਠੇ ਹੋਏ ਨੇ ਲੋਕ ਕਿਉਂਕਿ ਇਹ ਬਹੁਤ ਵੱਡਾ ਹਾਦਸਾ ਵਾਪਰਿਆ। TarnTaran ਦੇ ਪੰਡੋਰੀ ਗੋਲਾਂ ਦੇ ਵਿੱਚ ਇਹ ਹਾਦਸਾ ਹੋਇਆ ਹੈ। ਪੰਜ ਜੀ ਇੱਕੋ ਛੱਤ ਦੇ ਹੇਠਾਂ ਸੁੱਤੇ ਸੀ। ਗਰੀਬ ਤਬਕੇ ਦੇ ਨਾਲ ਇਹ ਪਰਿਵਾਰ ਸੰਬੰਧਿਤ ਹੈ ਔਰ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਵਧੀਆ ਨਹੀਂ ਹੈ ਔਰ ਇਹ ਘਰ ਦੀ ਛੱਤ ਇੱਕੋ ਹੀ ਕਮਰਾ ਹੈ, ਸੋ ਇਹ ਕਮਰੇ ਦੀ ਛੱਤ ਜਿਹੜੀ ਹੈ ਪੂਰੇ ਪਰਿਵਾਰਕ ਮੈਂਬਰ ਜਿਹੜੇ ਇੱਕੋ ਛੱਤ ਦੇ ਹੇਠਾਂ ਸੁੱਤੇ ਸੀ ਤਾਂ ਸੁੱਤਿਆਂ ਦੇ ਉੱਪਰੋਂ ਹੀ ਘਰ ਦੀ ਛੱਤ ਡਿੱਗ ਜਾਂਦੀ ਹੈ। ਬਾਲਿਆਂ ਵਾਲੀ ਗਾਡਰਾਂ ਵਾਲੀ ਛੱਤ ਸੀ ਔਰ ਜਦੋਂ ਛੱਤ ਡਿੱਗੀ ਤਾਂ ਉਦੋਂ ਤੜਕਸਾਰ ਚਾਰ ਤੋਂ ਪੰਜ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਸੀ ਔਰ ਲੋਕਾਂ ਨੇ ਜਦੋਂ ਦੇਖਿਆ ਕਿ ਘਰ ਦੀ ਛੱਤ ਡਿੱਗੀ ਹੈ, ਕੋਈ ਵੀ ਜੀ ਬਾਹਰ ਨਹੀਂ ਨਿਕਲਿਆ, ਤਾਂ ਜਦੋਂ ਆਂਢੀਆਂ ਗੁਆਂਢੀਆਂ ਨੇ ਘਰੇ ਜਾ ਕੇ ਦੇਖਿਆ ਤਾਂ ਪਰਿਵਾਰਕ ਮੈਂਬਰ ਛੱਤ ਦੇ ਹੇਠਾਂ ਮਲਬੇ ਦੇ ਹੇਠਾਂ ਦੱਬੇ ਹੋਏ ਸੀ। ਫਿਰ ਹੋਰ ਆਂਢੀਆਂ ਗੁਆਂਢੀਆਂ ਨੂੰ ਇਕੱਠੇ ਕੀਤਾ ਗਿਆ ਤਾਂ ਮਲਬੇ ਦੇ ਹੇਠੋਂ ਬੜੀ ਮੁਸ਼ੱਕਤ ਦੇ ਨਾਲ ਲਾਸ਼ਾਂ ਜਿਹੜੀਆਂ ਉਹ ਕੱਢੀਆਂ ਗਈਆਂ ਨੇ। ਤਾਂ ਦਿਲ ਝੰਜੋੜ ਕੇ ਰੱਖ ਦਿੰਦੀ ਉਹ ਤਸਵੀਰ ਜਦੋਂ ਟੈਂਪੂ ਭਰ ਕੇ ਲਾਸ਼ਾਂ ਦਾ, ਛੋਟਾ ਹਾਥੀ ਭਰ ਕੇ ਲਾਸ਼ਾਂ ਦਾ ਇਸ ਘਰ ਦੇ ਵਿੱਚੋਂ ਨਿਕਲਿਆ, ਹਸਪਤਾਲ ਲਈ ਰਵਾਨਾ ਹੋਇਆ, ਤਾਂ ਉਹ ਕਾਲਜੇ ਦੇ ਵਿੱਚ ਧੂਹ ਪੈ ਜਾਂਦੀ ਹੈ ਉਹ ਤਸਵੀਰ ਦੇਖ ਕੇ ਕਿ ਰੱਬਾ ਕਿੱਡਾ ਵੱਡਾ ਕਹਿਰ ਜਿਹੜਾ ਆ ਉਹ ਕਰ ਦਿੱਤਾ ਹੈ ਇਸ ਪਰਿਵਾਰਕ ਜੀਆਂ ਦੇ ਨਾਲ। ਇਹ ਗਰੀਬ ਪਰਿਵਾਰ ਸੀ ਜਿਹੜਾ ਰੋਜ਼ੀ ਰੋਟੀ ਕਮਾਉਣ ਖਾਤਰ ਦਿਹਾੜੀ ਟੱਪਾ ਕਰਦਾ ਸੀਗਾ ਔਰ ਆਪਣੀ ਘਰ ਦਾ ਗੁਜ਼ਾਰਾ ਕਰਦਾ ਸੀ ਔਰ ਬੜੀ ਹੀ ਵੱਡੀ ਘਟਨਾ ਘਟੀ ਹੈ TarnTaran ਦੇ ਇਹ ਪੰਡੋਰੀ ਗੋਲਾ ਪਿੰਡ ਦੇ ਵਿੱਚ, ਜਿੱਥੇ ਪੰਜ ਜੀਆਂ ਦੇ ਉੱਪਰ ਘਰ ਦੀ ਛੱਤ ਡਿੱਗੀ ਆ ਔਰ ਘਰ ਦੀ ਛੱਤ ਡਿੱਗਣ ਦੇ ਨਾਲ ਪੰਜ ਜੀ ਮਲਬੇ ਦੇ ਹੇਠਾਂ ਦੱਬੇ ਚੁੱਕੇ ਨੇ। ਤਿੰਨ ਅਮ, ਅ, ਬੱਚੇ ਦੱਸੇ ਜਾ ਰਹੇ ਨੇ ਜਿਹੜੇ ਨੌਜਵਾਨ ਸੀ, ਸਤਾਰਾਂ ਤੋਂ ਅਠਾਰਾਂ ਸਾਲ ਦੀ ਉਮਰ ਸੀ ਤਿੰਨ ਬੱਚਿਆਂ ਦੀ ਔਰ ਦੋਨੋਂ ਜਾਣੇ ਹਸਬੰਡ ਵਾਈਫ ਆਪ ਸੀ ਔਰ ਇੱਕੋ ਛੱਤ ਦੇ ਹੇਠਾਂ ਪਏ ਸੀਗੇ, ਅ, ਕਿਉਂਕਿ ਪੰਜਾਬ ਦੇ ਵਿੱਚ ਮੀਂਹ ਵੀ ਬਹੁਤ ਪੈ ਰਿਹਾ, ਦੋ ਤੋਂ ਤਿੰਨ ਦਿਨ ਹੋ ਚੁੱਕੇ ਨੇ ਲਗਾਤਾਰ ਮੀਂਹ ਪੈਂਦਿਆਂ। ਸੋ ਬਾਲਿਆਂ ਵਾਲੀ ਜਿਨ੍ਹਾਂ ਘਰਾਂ ਦੀ ਛੱਤ ਹੁੰਦੀ ਹੈ, ਸੋ ਉਹਨਾਂ ਨੂੰ ਹੀ ਪਤਾ ਹੈ ਕਿ ਕਿਵੇਂ ਅ, ਉਹ ਆਪਣਾ ਗੁਜ਼ਾਰਾ ਕਰਦੇ ਨੇ। ਛੱਤਾਂ ਤੱਕ ਚੋ ਜਾਂਦੀਆਂ ਨੇ, ਉਹਨਾਂ ਨੂੰ ਮਿੱਟੀ ਪਾਉਣੀ ਪੈਂਦੀ ਆ ਬਾਰ-ਬਾਰ ਬਾਲਿਆਂ ਵਾਲੀ ਛੱਤ ਤੇ। ਤਾਂ ਉਹ ਦੌਰ ਅ, ਜਿਹੜੇ ਲੋਕ ਹੰਢਾ ਰਹੇ ਨੇ ਜਾਂ ਜਿਨ੍ਹਾਂ ਨੇ ਉਹ ਦੌਰ ਦੇਖਿਆ ਕਹਿ, ਤਾਂ ਉਹ ਬਹੁਤ ਹੀ ਭਿਆਨਕ ਦੌਰ ਹੁੰਦਾ ਹੈ। ਇੱਕ ਤਾਂ ਗਰੀਬੀ ਤੇ ਇੱਕ ਉੱਪਰੋਂ ਬਾਲਿਆਂ ਵਾਲੀ ਛੱਤ, ਤੇ ਦੋਨੋਂ ਲੱਕ ਤੋੜ ਦਿੰਦੇ ਨੇ ਬੰਦੇ ਦਾ। ਸੋ ਇਹ ਪਰਿਵਾਰਕ ਮੈਂਬਰ ਪੰਜ ਜੀਆਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਇੱਕ ਵਾਰੀ ਉਹ ਤੁਹਾਨੂੰ ਅ, ਇਹ ਤਸਵੀਰਾਂ ਵੀ ਦਿਖਾ ਦਿੰਨੇ ਆ। ਉਹ ਚੀਕ ਚਿਹਾੜਾ ਜਿਹੜਾ ਪੂਰੇ ਘਰ ਦੇ ਵਿੱਚ ਹੁਣ ਮਚਿਆ ਹੋਇਆ, ਪੂਰਾ ਪਿੰਡ ਇਕੱਠਾ ਹੋਇਆ ਹੈ, ਚੀਕ ਚਿਹਾੜਾ ਮਚਿਆ ਹੈ। ਤਾਂ ਰੋ ਰੋ ਕੇ ਆਵਾਜ਼ਾਂ ਦਿੱਤੀਆਂ ਜਾ ਰਹੀਆਂ ਨੇ, ਰਿਸ਼ਤੇਦਾਰ ਪਹੁੰਚੇ ਨੇ, ਕਿਉਂਕਿ ਪੰਜੇ ਦੇ ਪੰਜੇ ਜੀ ਇਸ ਦੁਨੀਆ ਤੋਂ ਇੱਕੇ ਸਮੇਂ ਅਲਵਿਦਾ ਆ ਗਏ ਔਰ ਬੜੀ ਭਿਆਨਕ ਮੌਤ ਮਿਲੀ ਹੈ, ਬੜੀ ਦਰਦਨਾਕ ਮੌਤ ਮਿਲੀ ਹੈ। ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ।
ਗੱਲਬਾਤ ਹੋਈ, ਪਤਾ ਲੱਗਾ ਕਿ ਤੁਹਾਡੇ ਘਰ ਛੱਤ ਛੱਤ ਡਿੱਗ ਪਈ, ਕੋਈ ਪੰਜ ਜੀਆਂ ਡੈਥ ਹੋਈ, ਕਿਸ ਤਰ੍ਹਾਂ ਕਿੱਦਾਂ ਵਾਪਰੀ ਘਟਨਾ ਹੈ?
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤਾਂ ਦਿਨੇ ਆ ਕੇ ਵੇਖਿਆ।
ਹਾਂਜੀ, ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ, ਕੌਣ ਕੌਣ ਮੈਂਬਰ ਦੱਸੋ?
ਭਰਾ ਸੀ ਮੇਰਾ।
ਕੀ ਨਾਂ ਸੀ ਉਹਨਾਂ ਦਾ?
ਗੁਰਵਿੰਦਰ ਸਿੰਘ।
ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਡਿੱਗੀ ਆ, ਹਾਦਸਾ ਵਾਪਰਿਆ ਹਸਪਤਾਲ ਸਾਰੇ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅਲੱਗ ਸਾਈਡ ਤੇ ਰਹਿੰਦੇ ਸੀਗੇ।
ਅੱਛਾ ਜੀ।
ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਹੂੰ ਹੂੰ
ਤਕਰੀਬਨ ਸਾਢੇ ਪੰਜ ਚਾਰ ਵਜੇ ਦੇ ਕਰੀਬ ਇਹਨਾਂ ਦੇ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ।
ਹੂੰ
ਠੀਕ ਹੈ ਜੀ। ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ।
ਹੂੰ
ਇਹਨਾਂ ਨੇ ਬਿਲਕੁਲ ਡੈਥ ਹੋ ਗਈ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ, ਲੜਕੀ, ਲੜਕਾ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਹੂੰ।
ਮੈਂ ਐਸਐਚਓ ਸਦਰ ਤਰਨਤਾਰਨ।
ਹਾਂਜੀ ਹਾਂਜੀ।
ਇਹ ਇੱਕ ਸਾਡੇ ਮੇਰੇ ਏਰੀਆ ਦੇ ਵਿੱਚ ਪੰਡੋਰੀ ਗੋਲਾ ਸਿੰਘ ਪਿੰਡ ਪੈਂਦਾ। ਇੱਥੋਂ ਦਾ ਗੋਇੰਦਰ ਸਿੰਘ ਜਿਹੜਾ ਇੱਕ ਅ, ਵਿਅਕਤੀ ਸੀ, ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ, ਦੋ ਲੜਕੀਆਂ, ਦੋ ਲੜਕੇ ਆ ਤੇ ਇੱਕ ਲੜਕੀ ਹੈ ਜੀ। ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ। ਮਕਾਨ ਦੇ ਜਿਹੜੇ ਇੱਕ ਬੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ, ਜਿਹੜੇ ਪਿਛਲੇ ਬੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਤੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ।
ਬਾਲਿਆਂ ਵਾਲੀ ਛੱਤ ਡਿੱਗ ਜਾਂਦੀ ਹੈ ਔਰ ਘਰ ਦੀ ਛੱਤ ਡਿੱਗਣ ਕਰਕੇ ਪੰਜ ਜੀ ਜਿਹੜੇ ਇੱਕੋ ਕਮਰੇ ਦੇ ਵਿੱਚ ਸੁੱਤੇ ਹੋਏ ਸੀ, ਇੱਕੋ ਛੱਤ ਦੇ ਹੇਠਾਂ ਸੁੱਤੇ ਹੋਏ ਸੀ, ਪੰਜਾਂ ਜੀਆਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਪੂਰਾ ਪਿੰਡ ਇਕੱਠਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜਾ ਹੀ ਦਰਦਨਾਕ ਤੇ ਭਿਆਨਕ ਹਾਦਸਾ ਵਾਪਰਿਆ ਹੈ। ਘਰ ਦੇ ਬਾਲਿਆਂ ਵਾਲੀ ਛੱਤ ਸੀ ਘਰ ਦੀ ਔਰ ਪੰਜ ਪਰਿਵਾਰਕ ਮੈਂਬਰ ਇੱਕੋ ਛੱਤ ਦੇ ਹੇਠਾਂ ਸੁੱਤੇ ਹੋਏ ਸੀ। ਤਾਂ ਬਾਲਿਆਂ ਵਾਲੀ ਛੱਤ ਤੜਕਸਾਰ, ਜਿਵੇਂ ਲੋਕਾਂ ਦਾ ਕਹਿਣਾ ਹੈ ਕਿ ਸਵੇਰੇ ਚਾਰ ਤੋਂ ਪੰਜ ਵਜੇ ਦੇ ਦਰਮਿਆਨ ਇਹ ਬਾਲਿਆਂ ਵਾਲੀ ਛੱਤ ਜਿਹੜੀ ਹੈ ਪਰਿਵਾਰਕ ਮੈਂਬਰਾਂ ਤੇ ਡਿੱਗ ਜਾਂਦੀ ਹੈ ਔਰ ਛੱਤ ਡਿੱਗਣ ਦੇ ਕਾਰਨ ਪਰਿਵਾਰ ਦੇ ਪੰਜ ਜੀ ਉਸੇ ਛੱਤ ਦੇ ਹੇਠਾਂ ਆ ਜਾਂਦੇ ਨੇ ਔਰ ਉਹਨਾਂ ਦੇ ਕੋਲੋਂ ਬਾਹਰ ਤੱਕ ਨਹੀਂ ਨਿਕਲਿਆ ਜਾਂਦਾ, ਤਾਂ ਮੌਕੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਔਰ ਆਂਢੀਆਂ ਗਵਾਂਢੀਆਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਘਰ ਦੀ ਛੱਤ ਡਿੱਗੀ ਹੋਈ ਹੈ ਤਾਂ ਘਰ ਦੇ ਵਿੱਚ ਇਕੱਠ ਹੋ ਜਾਂਦਾ ਹੈ। ਆਂਢ ਗੁਆਂਢ ਦੇ ਲੋਕ ਘਰ ਦੇ ਵਿੱਚ ਇਕੱਠੇ ਹੁੰਦੇ ਨੇ। ਜਦੋਂ ਦੇਖਿਆ ਕਿ ਘਰ ਦੇ ਪੰਜੇ ਜੀ ਜਿਹੜੇ ਹੈ ਉਹ ਛੱਤ ਦੇ ਹੇਠਾਂ ਆ ਜਾਂਦੇ ਨੇ, ਤਾਂ ਪਰਿਵਾਰਕ ਮੈਂਬਰਾਂ ਨੂੰ ਕੱਢਣ ਦੀ ਕੋਸ਼ਿਸ਼ ਆਂਢੀਆਂ ਗੁਆਂਢੀਆਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਜਦੋਂ ਨੂੰ ਉਹਨਾਂ ਨੂੰ ਬਾਹਰ ਕੱਢਿਆ ਗਿਆ, ਛੱਤ ਦੇ ਹੇਠੋਂ ਕੱਢਿਆ ਗਿਆ, ਮਲਬੇ ਦੇ ਢੇਰ ਦੇ ਹੇਠੋਂ, ਤਾਂ ਉਹਨਾਂ ਨੇ ਆਪਣੇ ਦਮ ਤੋੜ ਦਿੱਤੇ ਸੀ। ਦੋਨੋਂ ਹਸਬੰਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਜਿਹੜੇ ਸੀ, ਔਰ ਬੱਚੇ ਵੀ ਸਤਾਰਾਂ ਤੋਂ ਅਠਾਰਾਂ ਅਠਾਰਾਂ ਸਾਲ ਦੇ ਭਰ ਜਵਾਨੀ ਦੇ ਬੱਚੇ ਦੱਸੇ ਜਾ ਰਹੇ ਨੇ। ਤਾਂ ਇਹ ਬਹੁਤ ਵੱਡਾ ਕਹਿਰ ਹੋਇਆ ਹੈ। ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦਾ ਇਹ ਪਿੰਡ ਹੈ ਪੰਡੋਰੀ ਗੋਲਾ, ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ। ਤਰਨਤਾਰਨ ਦਾ ਪਿੰਡ ਹੈ ਪੰਡੋਰੀ ਗੋਲਾ। ਪੂਰੇ ਪਰਿਵਾਰ ਤੇ ਛੱਤ ਡਿੱਗੀ ਹੈ, ਇੱਕੋ ਛੱਤ ਦੇ ਹੇਠਾਂ ਗਰੀਬ ਤਬਕੇ ਦੇ ਨਾਲ ਪਰਿਵਾਰ ਸੰਬੰਧ ਰੱਖਦਾ ਸੀਗਾ।
ਔਰ ਘਰ ਦੀ ਛੱਤ ਵੀ ਬਾਲਿਆਂ ਵਾਲੀ ਸੀ ਔਰ ਜਦੋਂ ਗਾਡਰ ਬਾਲੇ ਛੱਤ ਜਿਹੜੀ ਹੈ ਪਰਿਵਾਰਕ ਮੈਂਬਰਾਂ ਤੇ ਡਿੱਗੀ ਤਾਂ ਪਰਿਵਾਰਕ ਮੈਂਬਰਾਂ ਦੇ ਕੋਲੋਂ ਉਸ ਮਲਬੇ ਦੇ ਹੇਠੋਂ ਨਿਕਲਿਆ ਨਹੀਂ ਗਿਆ, ਜਿਸ ਕਾਰਨ ਪਰਿਵਾਰਕ ਮੈਂਬਰਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਘਰ ਦੇ ਵਿੱਚ ਪੰਜ ਜੀ ਸੀ ਔਰ ਪੰਜੋ ਹੀ ਇਸ ਦੁਨੀਆ ਤੋਂ ਚਲੇ ਗਏ ਨੇ ਔਰ ਬੜੀ ਦਰਦਨਾਕ ਮੌਤ ਪੰਜਾਂ ਜੀਆਂ ਨੂੰ ਮਿਲੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੰਡ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ, ਪੂਰੇ ਪਿੰਡ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ ਹੈ। ਇਕੱਠੇ ਹੋਏ ਨੇ ਲੋਕ ਕਿਉਂਕਿ ਇਹ ਬਹੁਤ ਵੱਡਾ ਹਾਦਸਾ ਵਾਪਰਿਆ। TarnTaran ਦੇ ਪੰਡੋਰੀ ਗੋਲਾਂ ਦੇ ਵਿੱਚ ਇਹ ਹਾਦਸਾ ਹੋਇਆ ਹੈ। ਪੰਜ ਜੀ ਇੱਕੋ ਛੱਤ ਦੇ ਹੇਠਾਂ ਸੁੱਤੇ ਸੀ। ਗਰੀਬ ਤਬਕੇ ਦੇ ਨਾਲ ਇਹ ਪਰਿਵਾਰ ਸੰਬੰਧਿਤ ਹੈ ਔਰ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਵਧੀਆ ਨਹੀਂ ਹੈ ਔਰ ਇਹ ਘਰ ਦੀ ਛੱਤ ਇੱਕੋ ਹੀ ਕਮਰਾ ਹੈ, ਸੋ ਇਹ ਕਮਰੇ ਦੀ ਛੱਤ ਜਿਹੜੀ ਹੈ ਪੂਰੇ ਪਰਿਵਾਰਕ ਮੈਂਬਰ ਜਿਹੜੇ ਇੱਕੋ ਛੱਤ ਦੇ ਹੇਠਾਂ ਸੁੱਤੇ ਸੀ ਤਾਂ ਸੁੱਤਿਆਂ ਦੇ ਉੱਪਰੋਂ ਹੀ ਘਰ ਦੀ ਛੱਤ ਡਿੱਗ ਜਾਂਦੀ ਹੈ। ਬਾਲਿਆਂ ਵਾਲੀ ਗਾਡਰਾਂ ਵਾਲੀ ਛੱਤ ਸੀ ਔਰ ਜਦੋਂ ਛੱਤ ਡਿੱਗੀ ਤਾਂ ਉਦੋਂ ਤੜਕਸਾਰ ਚਾਰ ਤੋਂ ਪੰਜ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਸੀ ਔਰ ਲੋਕਾਂ ਨੇ ਜਦੋਂ ਦੇਖਿਆ ਕਿ ਘਰ ਦੀ ਛੱਤ ਡਿੱਗੀ ਹੈ, ਕੋਈ ਵੀ ਜੀ ਬਾਹਰ ਨਹੀਂ ਨਿਕਲਿਆ, ਤਾਂ ਜਦੋਂ ਆਂਢੀਆਂ ਗੁਆਂਢੀਆਂ ਨੇ ਘਰੇ ਜਾ ਕੇ ਦੇਖਿਆ ਤਾਂ ਪਰਿਵਾਰਕ ਮੈਂਬਰ ਛੱਤ ਦੇ ਹੇਠਾਂ ਮਲਬੇ ਦੇ ਹੇਠਾਂ ਦੱਬੇ ਹੋਏ ਸੀ। ਫਿਰ ਹੋਰ ਆਂਢੀਆਂ ਗੁਆਂਢੀਆਂ ਨੂੰ ਇਕੱਠੇ ਕੀਤਾ ਗਿਆ ਤਾਂ ਮਲਬੇ ਦੇ ਹੇਠੋਂ ਬੜੀ ਮੁਸ਼ੱਕਤ ਦੇ ਨਾਲ ਲਾਸ਼ਾਂ ਜਿਹੜੀਆਂ ਉਹ ਕੱਢੀਆਂ ਗਈਆਂ ਨੇ। ਤਾਂ ਦਿਲ ਝੰਜੋੜ ਕੇ ਰੱਖ ਦਿੰਦੀ ਉਹ ਤਸਵੀਰ ਜਦੋਂ ਟੈਂਪੂ ਭਰ ਕੇ ਲਾਸ਼ਾਂ ਦਾ, ਛੋਟਾ ਹਾਥੀ ਭਰ ਕੇ ਲਾਸ਼ਾਂ ਦਾ ਇਸ ਘਰ ਦੇ ਵਿੱਚੋਂ ਨਿਕਲਿਆ, ਹਸਪਤਾਲ ਲਈ ਰਵਾਨਾ ਹੋਇਆ ਤਾਂ ਉਹ ਕਾਲਜੇ ਦੇ ਵਿੱਚ ਧੂਹ ਪੈ ਜਾਂਦੀ ਹੈ ਉਹ ਤਸਵੀਰ ਦੇਖ ਕੇ ਕਿ ਰੱਬਾ ਕਿੱਡਾ ਵੱਡਾ ਕਹਿਰ ਜਿਹੜਾ ਆ ਉਹ ਕਰ ਦਿੱਤਾ ਹੈ ਇਸ ਪਰਿਵਾਰਕ ਜੀਆਂ ਦੇ ਨਾਲ। ਇਹ ਗਰੀਬ ਪਰਿਵਾਰ ਸੀ ਜਿਹੜਾ ਰੋਜ਼ੀ ਰੋਟੀ ਕਮਾਉਣ ਖਾਤਰ ਦਿਹਾੜੀ ਟੱਪਾ ਕਰਦਾ ਸੀਗਾ ਔਰ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ ਔਰ ਬੜੀ ਹੀ ਵੱਡੀ ਘਟਨਾ ਘਟੀ ਹੈ TarnTaran ਦੇ ਇਹ ਪੰਡੋਰੀ ਗੋਲਾ ਪਿੰਡ ਦੇ ਵਿੱਚ, ਜਿੱਥੇ ਪੰਜ ਜੀਆਂ ਦੇ ਉੱਪਰ ਘਰ ਦੀ ਛੱਤ ਡਿੱਗੀ ਆ ਔਰ ਘਰ ਦੀ ਛੱਤ ਡਿੱਗਣ ਦੇ ਨਾਲ ਪੰਜ ਜੀ ਮਲਬੇ ਦੇ ਹੇਠਾਂ ਦੱਬੇ ਚੁੱਕੇ ਨੇ। ਤਿੰਨ ਬੱਚੇ ਦੱਸੇ ਜਾ ਰਹੇ ਨੇ ਜਿਹੜੇ ਨੌਜਵਾਨ ਸੀ, ਸਤਾਰਾਂ ਤੋਂ ਅਠਾਰਾਂ ਸਾਲ ਦੀ ਉਮਰ ਸੀ ਤਿੰਨ ਬੱਚਿਆਂ ਦੀ ਔਰ ਦੋਨੋਂ ਜਾਣੇ ਹਸਬੰਡ ਵਾਈਫ ਆਪ ਸੀ ਔਰ ਇੱਕੋ ਛੱਤ ਦੇ ਹੇਠਾਂ ਪਏ ਸੀਗੇ। ਕਿਉਂਕਿ ਪੰਜਾਬ ਦੇ ਵਿੱਚ ਮੀਂਹ ਵੀ ਬਹੁਤ ਪੈ ਰਿਹਾ, ਦੋ ਤੋਂ ਤਿੰਨ ਦਿਨ ਹੋ ਚੁੱਕੇ ਨੇ ਲਗਾਤਾਰ ਮੀਂਹ ਪੈਂਦਿਆਂ। ਸੋ ਬਾਲਿਆਂ ਵਾਲੀ ਜਿੰਨਾ ਘਰਾਂ ਦੀ ਛੱਤ ਹੁੰਦੀ ਹੈ ਸੋ ਉਹਨਾਂ ਨੂੰ ਹੀ ਪਤਾ ਹੈ ਕਿ ਕਿਵੇਂ ਉਹ ਆਪਣਾ ਗੁਜ਼ਾਰਾ ਕਰਦੇ ਨੇ। ਛੱਤਾਂ ਤੱਕ ਚੋ ਜਾਂਦੀਆਂ ਨੇ, ਉਹਨਾਂ ਨੂੰ ਮਿੱਟੀ ਪਾਉਣੀ ਪੈਂਦੀ ਹੈ ਬਾਰ-ਬਾਰ ਬਾਲਿਆਂ ਵਾਲੀ ਛੱਤ ਤੇ। ਤਾਂ ਉਹ ਦੌਰ ਜਿਹੜੇ ਲੋਕ ਹੰਢਾ ਰਹੇ ਨੇ ਜਾਂ ਜਿਨ੍ਹਾਂ ਨੇ ਉਹ ਦੌਰ ਦੇਖਿਆ ਕਹਿ ਤਾਂ ਉਹ ਬਹੁਤ ਹੀ ਭਿਆਨਕ ਦੌਰ ਹੁੰਦਾ ਹੈ। ਇੱਕ ਤਾਂ ਗਰੀਬੀ ਤੇ ਇੱਕ ਉੱਪਰੋਂ ਬਾਲਿਆਂ ਵਾਲੀ ਛੱਤ ਤੇ ਦੋਨੋਂ ਲੱਕ ਤੋੜ ਦਿੰਦੇ ਨੇ ਬੰਦੇ ਦਾ। ਸੋ ਇਹ ਪਰਿਵਾਰਕ ਮੈਂਬਰ ਪੰਜ ਜੀਆਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਇੱਕ ਵਾਰੀ ਉਹ ਤੁਹਾਨੂੰ ਇਹ ਤਸਵੀਰਾਂ ਵੀ ਦਿਖਾ ਦਿੰਦੇ ਆ। ਉਹ ਚੀਕ ਚਿਹਾੜਾ ਜਿਹੜਾ ਪੂਰੇ ਘਰ ਦੇ ਵਿੱਚ ਹੁਣ ਮਚਿਆ ਹੋਇਆ, ਪੂਰਾ ਪਿੰਡ ਇਕੱਠਾ ਹੋਇਆ ਹੈ, ਚੀਕ ਚਿਹਾੜਾ ਮਚਿਆ ਹੈ। ਤਾਂ ਰੋ ਰੋ ਕੇ ਆਵਾਜ਼ਾਂ ਦਿੱਤੀਆਂ ਜਾ ਰਹੀਆਂ ਨੇ, ਰਿਸ਼ਤੇਦਾਰ ਪਹੁੰਚੇ ਨੇ ਕਿਉਂਕਿ ਪੰਜੇ ਦੇ ਪੰਜੇ ਜੀ ਇਸ ਦੁਨੀਆ ਤੋਂ ਇੱਕੇ ਸਮੇਂ ਅਲਵਿਦਾ ਆ ਗਏ ਔਰ ਬੜੀ ਭਿਆਨਕ ਮੌਤ ਮਿਲੀ ਹੈ, ਬੜੀ ਦਰਦਨਾਕ ਮੌਤ ਮਿਲੀ ਹੈ। ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ।
ਗੱਲਬਾਤ ਹੋਈ, ਪਤਾ ਲੱਗਾ ਕਿ ਤੁਹਾਡੇ ਘਰ ਛੱਤ ਛੱਤ ਡਿੱਗ ਪਈ, ਕੋਈ ਪੰਜ ਜੀਆਂ ਡੈਥ ਹੋਈ, ਕਿਸ ਤਰ੍ਹਾਂ ਕਿੱਦਾਂ ਵਾਪਰੀ ਘਟਨਾ ਹੈ?
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤਾਂ ਦਿਨੇ ਆ ਕੇ ਵੇਖਿਆ।
ਹਾਂਜੀ, ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ, ਕੌਣ ਕੌਣ ਮੈਂਬਰ ਦੱਸੋ?
ਸੀ ਮੇਰਾ।
ਕੀ ਨਾਂ ਸੀ ਉਹਨਾਂ ਦਾ?
ਗੁਰਵਿੰਦਰ ਸਿੰਘ।
ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਡਿੱਗੀ, ਆਹ ਹਾਦਸਾ ਵਾਪਰਿਆ ਹਸਪਤਾਲ ਸਾਰੇ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅ- ਅਲੱਗ ਸਾਈਡ ਤੇ ਰਹਿੰਦੇ ਸੀਗੇ।
ਅੱਛਾ ਜੀ।
ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਹੂੰ ਹੂੰ
ਤਕਰੀਬਨ ਸਾਢੇ ਪੰਜ ਚਾਰ ਵਜੇ ਦੇ ਕਰੀਬ ਇਹਨਾਂ ਦੇ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲੇੋਂ ਪਰਿਵਾਰ ਨੂੰ ਕੱਢਿਆ ਵਾ।
ਹੂੰ
ਠੀਕ ਹੈ ਜੀ। ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ।
ਹੂੰ
ਇਹਨਾਂ ਨੇ ਬਿਲਕੁਲ ਡੈਥ ਹੋ ਗਈ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ, ਲੜਕੀ, ਲੜਕਾ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਹੂੰ।
ਮੈਂ ਐਸਐਚਓ ਸਦਰ ਤਰਨਤਾਰਨ।
ਹਾਂਜੀ ਹਾਂਜੀ।
ਇਹ ਇੱਕ ਸਾਡੇ ਮੇਰੇ ਏਰੀਆ ਦੇ ਵਿੱਚ ਪੰਡੋਰੀ ਗੋਲਾ ਸਿੰਘ ਪਿੰਡ ਪੈਂਦਾ, ਇੱਥੋਂ ਦਾ ਗੋਇੰਦਰ ਸਿੰਘ ਜਿਹੜਾ ਇੱਕ ਅ, ਵਿਅਕਤੀ ਸੀ, ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ, ਦੋ ਲੜਕੀਆਂ, ਦੋ ਲੜਕੇ ਆ ਤੇ ਇੱਕ ਲੜਕੀ ਹੈ ਜੀ। ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ। ਮਕਾਨ ਦੇ ਜਿਹੜੇ ਇੱਕ ਬੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ, ਜਿਹੜੇ ਪਿਛਲੇ ਬੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਤੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ।
ਬਾਲਿਆਂ ਵਾਲੀ ਛੱਤ ਡਿੱਗ ਜਾਂਦੀ ਹੈ ਔਰ ਘਰ ਦੀ ਛੱਤ ਡਿੱਗਣ ਕਰਕੇ ਪੰਜ ਜੀ ਜਿਹੜੇ ਇੱਕੋ ਕਮਰੇ ਦੇ ਵਿੱਚ ਸੁੱਤੇ ਹੋਏ ਸੀ, ਇੱਕੋ ਛੱਤ ਦੇ ਹੇਠਾਂ ਸੁੱਤੇ ਹੋਏ ਸੀ, ਪੰਜਾਂ ਜੀਆਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਪੂਰਾ ਪਿੰਡ ਇਕੱਠਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜਾ ਹੀ ਦਰਦਨਾਕ ਤੇ ਭਿਆਨਕ ਹਾਦਸਾ ਵਾਪਰਿਆ ਹੈ। ਘਰ ਦੇ ਬਾਲਿਆਂ ਵਾਲੀ ਛੱਤ ਸੀ ਘਰ ਦੀ ਔਰ ਪੰਜ ਪਰਿਵਾਰਕ ਮੈਂਬਰ ਇੱਕੋ ਛੱਤ ਦੇ ਹੇਠਾਂ ਸੁੱਤੇ ਹੋਏ ਸੀ। ਤਾਂ ਬਾਲਿਆਂ ਵਾਲੀ ਛੱਤ ਤੜਕਸਾਰ, ਜਿਵੇਂ ਲੋਕਾਂ ਦਾ ਕਹਿਣਾ ਹੈ ਕਿ ਸਵੇਰੇ ਚਾਰ ਤੋਂ ਪੰਜ ਵਜੇ ਦੇ ਦਰਮਿਆਨ ਇਹ ਬਾਲਿਆਂ ਵਾਲੀ ਛੱਤ ਜਿਹੜੀ ਹੈ ਪਰਿਵਾਰਕ ਮੈਂਬਰਾਂ ਤੇ ਡਿੱਗ ਜਾਂਦੀ ਹੈ ਔਰ ਛੱਤ ਡਿੱਗਣ ਦੇ ਕਾਰਨ ਪਰਿਵਾਰ ਦੇ ਪੰਜ ਜੀ ਉਸੇ ਛੱਤ ਦੇ ਹੇਠਾਂ ਆ ਜਾਂਦੇ ਨੇ ਔਰ ਉਹਨਾਂ ਦੇ ਕੋਲੋਂ ਬਾਹਰ ਤੱਕ ਨਹੀਂ ਨਿਕਲਿਆ ਜਾਂਦਾ, ਤਾਂ ਮੌਕੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਔਰ ਆਂਢੀਆਂ ਗਵਾਂਢੀਆਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਘਰ ਦੀ ਛੱਤ ਡਿੱਗੀ ਹੋਈ ਹੈ ਤਾਂ ਘਰ ਦੇ ਵਿੱਚ ਇਕੱਠ ਹੋ ਜਾਂਦਾ ਹੈ। ਆਂਢ ਗੁਆਂਢ ਦੇ ਲੋਕ ਘਰ ਦੇ ਵਿੱਚ ਇਕੱਠੇ ਹੁੰਦੇ ਨੇ। ਜਦੋਂ ਦੇਖਿਆ ਕਿ ਘਰ ਦੇ ਪੰਜੇ ਜੀ ਜਿਹੜੇ ਹੈ ਉਹ ਛੱਤ ਦੇ ਹੇਠਾਂ ਆ ਜਾਂਦੇ ਨੇ, ਤਾਂ ਪਰਿਵਾਰਕ ਮੈਂਬਰਾਂ ਨੂੰ ਕੱਢਣ ਦੀ ਕੋਸ਼ਿਸ਼ ਆਂਢੀਆਂ ਗੁਆਂਢੀਆਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਜਦੋਂ ਨੂੰ ਉਹਨਾਂ ਨੂੰ ਬਾਹਰ ਕੱਢਿਆ ਗਿਆ, ਛੱਤ ਦੇ ਹੇਠੋਂ ਕੱਢਿਆ ਗਿਆ, ਮਲਬੇ ਦੇ ਢੇਰ ਦੇ ਹੇਠੋਂ, ਤਾਂ ਉਹਨਾਂ ਨੇ ਆਪਣੇ ਦਮ ਤੋੜ ਦਿੱਤੇ ਸੀ। ਦੋਨੋਂ ਹਸਬੰਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਜਿਹੜੇ ਸੀ, ਔਰ ਬੱਚੇ ਵੀ ਸਤਾਰਾਂ ਤੋਂ ਅਠਾਰਾਂ ਅਠਾਰਾਂ ਸਾਲ ਦੇ ਭਰ ਜਵਾਨੀ ਦੇ ਬੱਚੇ ਦੱਸੇ ਜਾ ਰਹੇ ਨੇ। ਤਾਂ ਇਹ ਬਹੁਤ ਵੱਡਾ ਕਹਿਰ ਹੋਇਆ ਹੈ। ਪੰਜਾਬ ਦੇ TarnTaran ਜ਼ਿਲ੍ਹੇ ਦਾ ਇਹ ਪਿੰਡ ਹੈ ਪੰਡੋਰੀ ਗੋਲਾ, ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ। TarnTaran ਦਾ ਪਿੰਡ ਹੈ ਪੰਡੋਰੀ ਗੋਲਾ। ਪੂਰੇ ਪਰਿਵਾਰ ਤੇ ਛੱਤ ਡਿੱਗੀ ਹੈ, ਇੱਕੋ ਛੱਤ ਦੇ ਹੇਠਾਂ ਗਰੀਬ ਤਬਕੇ ਦੇ ਨਾਲ ਪਰਿਵਾਰ ਸੰਬੰਧ ਰੱਖਦਾ ਸੀਗਾ ਔਰ ਘਰ ਦੀ ਛੱਤ ਵੀ ਬਾਲਿਆਂ ਵਾਲੀ ਸੀ, ਔਰ ਜਦੋਂ ਗਾਡਰ ਬਾਲੇ ਛੱਤ ਜਿਹੜੀ ਹੈ ਪਰਿਵਾਰਕ ਮੈਂਬਰਾਂ ਤੇ ਡਿੱਗੀ ਤਾਂ ਪਰਿਵਾਰਕ ਮੈਂਬਰਾਂ ਦੇ ਕੋਲੋਂ ਉਸ ਮਲਬੇ ਦੇ ਹੇਠੋਂ ਨਿਕਲਿਆ ਨਹੀਂ ਗਿਆ, ਜਿਸ ਕਾਰਨ ਪਰਿਵਾਰਕ ਮੈਂਬਰਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਘਰ ਦੇ ਵਿੱਚ ਪੰਜ ਜੀ ਸੀ ਔਰ ਪੰਜੋ ਹੀ ਇਸ ਦੁਨੀਆ ਤੋਂ ਚਲੇ ਗਏ ਨੇ ਔਰ ਬੜੀ ਦਰਦਨਾਕ ਮੌਤ ਪੰਜਾਂ ਜੀਆਂ ਨੂੰ ਮਿਲੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੰਡ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ, ਪੂਰੇ ਪਿੰਡ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ ਹੈ। ਇਕੱਠੇ ਹੋਏ ਨੇ ਲੋਕ ਕਿਉਂਕਿ ਇਹ ਬਹੁਤ ਵੱਡਾ ਹਾਦਸਾ ਵਾਪਰਿਆ। TarnTaran ਦੇ ਪੰਡੋਰੀ ਗੋਲਾਂ ਦੇ ਵਿੱਚ ਇਹ ਹਾਦਸਾ ਹੋਇਆ ਹੈ। ਪੰਜ ਜੀ ਇੱਕੋ ਛੱਤ ਦੇ ਹੇਠਾਂ ਸੁੱਤੇ ਸੀ। ਗਰੀਬ ਤਬਕੇ ਦੇ ਨਾਲ ਇਹ ਪਰਿਵਾਰ ਸੰਬੰਧਿਤ ਹੈ ਔਰ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਵਧੀਆ ਨਹੀਂ ਹੈ ਔਰ ਇਹ ਘਰ ਦੀ ਛੱਤ ਇੱਕੋ ਹੀ ਕਮਰਾ ਹੈ, ਸੋ ਇਹ ਕਮਰੇ ਦੀ ਛੱਤ ਜਿਹੜੀ ਹੈ ਪੂਰੇ ਪਰਿਵਾਰਕ ਮੈਂਬਰ ਜਿਹੜੇ ਇੱਕੋ ਛੱਤ ਦੇ ਹੇਠਾਂ ਸੁੱਤੇ ਸੀ, ਤਾਂ ਸੁੱਤਿਆਂ ਦੇ ਉੱਪਰੋਂ ਹੀ ਘਰ ਦੀ ਛੱਤ ਡਿੱਗ ਜਾਂਦੀ ਹੈ। ਬਾਲਿਆਂ ਵਾਲੀ, ਗਾਡਰਾਂ ਵਾਲੀ ਛੱਤ ਸੀ ਔਰ ਜਦੋਂ ਛੱਤ ਡਿੱਗੀ ਤਾਂ ਉਦੋਂ ਤੜਕਸਾਰ ਚਾਰ ਤੋਂ ਪੰਜ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਸੀ ਔਰ ਲੋਕਾਂ ਨੇ ਜਦੋਂ ਦੇਖਿਆ ਕਿ ਘਰ ਦੀ ਛੱਤ ਡਿੱਗੀ ਹੈ, ਕੋਈ ਵੀ ਜੀ ਬਾਹਰ ਨਹੀਂ ਨਿਕਲਿਆ, ਤਾਂ ਜਦੋਂ ਆਂਢੀਆਂ ਗੁਆਂਢੀਆਂ ਨੇ ਘਰੇ ਜਾ ਕੇ ਦੇਖਿਆ ਤਾਂ ਪਰਿਵਾਰਕ ਮੈਂਬਰ ਛੱਤ ਦੇ ਹੇਠਾਂ ਮਲਬੇ ਦੇ ਹੇਠਾਂ ਦੱਬੇ ਹੋਏ ਸੀ। ਫਿਰ ਹੋਰ ਆਂਢੀਆਂ ਗੁਆਂਢੀਆਂ ਨੂੰ ਇਕੱਠੇ ਕੀਤਾ ਗਿਆ ਤਾਂ ਮਲਬੇ ਦੇ ਹੇਠੋਂ ਬੜੀ ਮੁਸ਼ੱਕਤ ਦੇ ਨਾਲ ਲਾਸ਼ਾਂ ਜਿਹੜੀਆਂ ਉਹ ਕੱਢੀਆਂ ਗਈਆਂ ਨੇ। ਤਾਂ ਦਿਲ ਝੰਜੋੜ ਕੇ ਰੱਖ ਦਿੰਦੀ ਉਹ ਤਸਵੀਰ ਜਦੋਂ ਟੈਂਪੂ ਭਰ ਕੇ ਲਾਸ਼ਾਂ ਦਾ, ਛੋਟਾ ਹਾਥੀ ਭਰ ਕੇ ਲਾਸ਼ਾਂ ਦਾ ਇਸ ਘਰ ਦੇ ਵਿੱਚੋਂ ਨਿਕਲਿਆ, ਹਸਪਤਾਲ ਲਈ ਰਵਾਨਾ ਹੋਇਆ, ਤਾਂ ਉਹ ਕਾਲਜੇ ਦੇ ਵਿੱਚ ਧੂਹ ਪੈ ਜਾਂਦੀ ਹੈ ਉਹ ਤਸਵੀਰ ਦੇਖ ਕੇ ਕਿ ਰੱਬਾ ਕਿੱਡਾ ਵੱਡਾ ਕਹਿਰ ਜਿਹੜਾ ਆ ਉਹ ਕਰ ਦਿੱਤਾ ਹੈ ਇਸ ਪਰਿਵਾਰਕ ਜੀਆਂ ਦੇ ਨਾਲ। ਇਹ ਗਰੀਬ ਪਰਿਵਾਰ ਸੀ ਜਿਹੜਾ ਰੋਜ਼ੀ ਰੋਟੀ ਕਮਾਉਣ ਖਾਤਰ ਦਿਹਾੜੀ ਟੱਪਾ ਕਰਦਾ ਸੀਗਾ ਔਰ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ ਔਰ ਬੜੀ ਹੀ ਵੱਡੀ ਘਟਨਾ ਘਟੀ ਹੈ TarnTaran ਦੇ ਇਹ ਪੰਡੋਰੀ ਗੋਲਾ ਪਿੰਡ ਦੇ ਵਿੱਚ, ਜਿੱਥੇ ਪੰਜ ਜੀਆਂ ਦੇ ਉੱਪਰ ਘਰ ਦੀ ਛੱਤ ਡਿੱਗੀ ਆ ਔਰ ਘਰ ਦੀ ਛੱਤ ਡਿੱਗਣ ਦੇ ਨਾਲ ਪੰਜ ਜੀ ਮਲਬੇ ਦੇ ਹੇਠਾਂ ਦੱਬੇ ਚੁੱਕੇ ਨੇ। ਤਿੰਨ ਬੱਚੇ ਦੱਸੇ ਜਾ ਰਹੇ ਨੇ ਜਿਹੜੇ ਨੌਜਵਾਨ ਸੀ, ਸਤਾਰਾਂ ਤੋਂ ਅਠਾਰਾਂ ਸਾਲ ਦੀ ਉਮਰ ਸੀ ਤਿੰਨ ਬੱਚੇ।